ਹੈਲੋ ਫਰੈਂਡ, ਸਤਿ ਸ਼੍ਰੀ ਅਕਾਲ। JUSTFREE ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਨੰਦਾ park, doctor Nanda park, Ludhiana ਦੇ ਵਿੱਚ, ਮਾਡਲ ਟਾਊਨ ਦੇ ਵਿੱਚ ਜੀ ਇਹ park ਸਥਿਤ ਹੈ। ਅੱਜ ਇੱਥੋਂ ਲੰਘਦੇ ਹੋਏ ਸਾਨੂੰ ਇਸ park ਨੂੰ ਥੋੜ੍ਹਾ ਜਿਹਾ ਘੁੰਮਣ ਦਾ ਮੌਕਾ ਮਿਲਿਆ ਤੇ ਅਸੀਂ ਸੋਚਿਆ ਕਿ ਤੁਹਾਡੇ ਨਾਲ ਇਸ park ਦੀ ਜੋ ਖਾਸੀਅਤ ਹੈ ਉਹਨੂੰ ਸਾਂਝਾ ਕੀਤਾ ਜਾਵੇ। ਦੇਖੋ ਜੀ, park ਦੇ ਵਿੱਚ ਕਿੰਨੀ ਸਾਫ਼ ਸਫਾਈ ਤੇ ਕਿੰਨੀ ਗਰੀਨਰੀ ਹੈ, ਮਤਲਬ ਇੰਨੀ ਹਰਿਆਲੀ ਹੈ ਕਿ ਇਹਨੂੰ ਦੇਖ ਕੇ ਇਸ ਤਰ੍ਹਾਂ ਲੱਗਦਾ ਕਿ ਅਸੀਂ ਕਿਸੇ ਚੰਡੀਗੜ੍ਹ ਦੇ ਕਿਸੇ park 'ਚ ਪਹੁੰਚ ਗਏ ਹਾਂ। ਮੋਸਟਲੀ ਲੁਧਿਆਣਾ ਨੂੰ ਇੱਕ ਪੋਲਿਊਟਡ ਸਿਟੀ ਕਹਿ ਦਿੰਦੇ ਨੇ, ਬਟ ਇਸ ਤਰ੍ਹਾਂ ਨਹੀਂ ਹੈ। ਤੁਸੀਂ park ਨੂੰ ਦੇਖ ਕੇ ਦੇਖੋ, ਮਨ ਕਿੰਨਾ ਖੁਸ਼ ਹੁੰਦਾ ਕਿ ਐਂ ਲੱਗਦਾ ਕਿ ਅਸੀਂ ਕਿਸੇ ਪਹਾੜੀ ਏਰੀਏ ਦੇ ਕਿਸੇ ਇੱਕ ਖਾਸ ਜਗ੍ਹਾ ਦੇ ਉੱਤੇ ਆ ਗਏ ਹਾਂ। ਅਤੇ ਇਸ park ਨੂੰ ਅਸੀਂ ਕਿੰਨੀਆਂ ਚੀਜ਼ਾਂ ਦੇ ਨਾਲ ਕੰਪੇਅਰ ਕਰ ਸਕਦੇ ਹਾਂ, ਕਿਉਂਕਿ ਇੱਥੇ ਹਰਿਆਲੀ ਇੰਨੀ ਹੈ ਕਿ ਮਨ ਆਪਣੇ ਆਪ ਇੱਥੇ ਘੁੰਮਣ ਫਿਰਨ ਨੂੰ ਕਰ ਰਿਹਾ ਹੈ। ਤੁਸੀਂ ਦੇਖੋ, ਕਾਫੀ ਸਾਰੇ ਥੀਮਸ ਇਸ park ਦੇ ਵਿੱਚ ਬਣਾਏ ਨੇ, ਬਟ ਜਦੋਂ ਮੈਂ ਐਂਟਰੀ ਤੋਂ ਗੱਲ ਕੀਤੀ ਹੈ ਕਿ ਡਾਕਟਰ ਨੰਦਾ ਜਿਹੜਾ park ਹੈ, ਤੇ ਤੁਸੀਂ ਨਾਮ ਤੋਂ ਹੀ ਪਹਿਚਾਣ ਗਏ ਹੋਵੋਗੇ ਕਿ ਇਸ park ਦੀ ਹੁਣ ਅੱਗੇ ਕੀ ਖਾਸੀਅਤ ਹੋਣ ਵਾਲੀ ਹੈ।
ਦੇਖਿਆ ਤੈਨੂੰ ਕੀ ਕਿਹਾ ਸੀ, ਪਾਣੀ ਬਹੁਤ ਜ਼ਿਆਦਾ ਇੱਥੇ, ਸਾਰੇ ਬੂਟ ਗਿੱਲੇ ਹੋ ਗਏ ਮੇਰੇ।
ਇਹ ਤੁਸੀਂ ਜੋ ਦੇਖ ਰਹੇ ਹੋ, ਇਹ ਡਾਕਟਰ ਨੰਦਾ ਜਿਹੜੇ ਇਹ ਚਮੜੀ ਰੋਗਾਂ ਦੇ ਮਾਹਰ ਨੇ, ਮਾਡਲ ਟਾਊਨ ਦੇ ਵਿੱਚ ਰਹਿੰਦੇ ਨੇ ਲੁਧਿਆਣਾ, ਤੇ ਇਹ ਉਹਨਾਂ ਦੇ ਵੱਲੋਂ ਹੀ ਇਸ park ਦੀ ਪਿਛਲੇ 30 ਸਾਲਾਂ ਤੋਂ ਜਿਹੜੀ ਦੇਖ ਰੇਖ ਕੀਤੀ ਜਾ ਰਹੀ ਹੈ।
ਕਿਸ਼ਤੀ ਪਈ ਆ।
ਇਹ ਸਾਰਾ ਜਿਹੜਾ ਥੀਮ ਉਹਨਾਂ ਦੇ ਵੱਲੋਂ ਬਣਾਇਆ ਗਿਆ ਹੈ। ਤੇ ਤੁਸੀਂ ਦੇਖੋ ਕਿੰਨੀ ਸਾਫ਼ ਸਫਾਈ ਤੇ ਸੰਭਾਲ ਹੈ ਇਸ park ਦੀ ਕਿ ਕਿਧਰੇ ਵੀ ਤੁਹਾਨੂੰ ਇੱਕ ਵੀ ਪੱਤਾ ਇੱਧਰ ਤੋਂ ਉੱਧਰ ਨਹੀਂ ਨਜ਼ਰ ਆ ਰਿਹਾ। ਇਹ ਬਹੁਤ ਹੀ ਪਿਆਰਾ, ਬਹੁਤ ਹੀ ਸੁੰਦਰ ਤੇ ਬਹੁਤ ਹੀ ਵੱਡਾ public park ਹੈ। ਤੇ ਹੁਣ ਅੱਗੇ ਅਸੀਂ ਜੋ ਇਹਦੀ ਖਾਸੀਅਤ ਆ ਉਹਦੇ ਅਸੀਂ ਬਿਲਕੁਲ ਨਜ਼ਦੀਕ ਪਹੁੰਚ ਗਏ ਹਾਂ। ਤੁਸੀਂ ਦੇਖੋ ਹੁਣ ਇਹ ਇੱਕ ਵਿਸ਼ਾਲ ਦਰਖਤ ਨੂੰ ਤਰਾਸ਼ ਕੇ ਬਣਾਈ ਹੋਈ ਇੱਕ ਕਾਫੀ ਉੱਚਾ ਲੰਮਾ ਦਰਖਤ ਹੈ ਇਹ ਜੀ। ਇਹ ਦੇਖੋ ਤੁਸੀਂ, ਮੂਰਤੀ ਬਣਾਈ ਹੋਈ ਹੈ vishwamitra. Vishwamitra ਮਹਾਭਾਰਤ ਦੇ ਸਮੇਂ ਦੇ ਵਿੱਚ ਇਤਿਹਾਸ 'ਚ ਇਹਨਾਂ ਦਾ ਜਿਹੜਾ ਨਾਮ ਆਉਂਦਾ ਹੈ, ਤੇ ਬੜੇ ਇਹ ਯੋਗੀ ਮੁਨੀ ਹੋਏ ਨੇ, ਬੜੇ ਤਕੜੇ। ਤੇ ਜਿੱਦਾਂ ਹੀ ਅਸੀਂ park ਦੇ ਦੂਸਰੇ ਪਾਸੇ ਨੂੰ ਜਾਂਦੇ ਹਾਂ ਤੇ ਤੁਸੀਂ ਦੇਖੋ ਇਹ ਜੀ menka. ਇਹ menka ਦਾ ਇੰਦਰਲੋਕ ਸਵਰਗ ਲੋਕ ਦੀ ਜਿਹੜੀ ਅਪਸਰਾ ਸੀ, ਇਹ ਕਿਤੇ ਨਾ ਕਿਤੇ vishwamitra ਦੀ ਜਿਹੜੀ ਭਗਤੀ ਨੂੰ ਇਹ menka ਤੇ rambha ਭੰਗ ਕਰਨ ਆਈਆਂ ਸੀ, ਕਿਉਂਕਿ vishwamitra ਨੇ ਕਾਫੀ ਜ਼ਿਆਦਾ ਭਗਤੀ ਕੀਤੀ ਤੇ ਕਿਤੇ ਨਾ ਕਿਤੇ ਉਹਨੂੰ ਆਪਣੀ ਭਗਤੀ 'ਤੇ ਬੜਾ ਮਾਣ ਸੀ ਕਿ ਮੇਰੀ ਕੋਈ ਭਗਤੀ ਨੂੰ ਜਿਹੜਾ ਕੀ ਆ ਉਹ ਨਹੀਂ ਕਰ ਸਕਦਾ, ਖਰਾਬ ਨਹੀਂ ਕਰ ਸਕਦਾ, ਭੰਗ ਨਹੀਂ ਕਰ ਸਕਦਾ।
ਸਾਰੇ ਪਾਸੇ ਇੱਧਰ ਕੈਮਰੇ ਲੱਗੇ ਹੋਣਗੇ, ਤੈਨੂੰ ਨੀ ਪਤਾ।
ਤੇ menka ਤੇ vishwamitra ਤੇ rambha ਦਾ ਜਿਹੜਾ ਇਹਨਾਂ ਨੇ ਥੀਮ ਲਿਆ ਹੋਇਆ ਇਸ park ਦੇ ਵਿੱਚ। ਤੇ ਬਿਲਕੁਲ ਅੱਗੇ ਅਸੀਂ ਜਦੋਂ ਜਾਂਦੇ ਹਾਂ ਤਾਂ ਤੁਸੀਂ ਦੇਖੋ ਇੱਕ ਲੇਡੀ ਹੈ, ਤੁਸੀਂ ਉਹਦੇ ਫੇਸ ਐਕਸਪ੍ਰੈਸ਼ਨ ਤੋਂ ਅੰਦਾਜ਼ਾ ਲਗਾਓ ਕਿ ਉਹ ਕਿੰਨੀ ਸਟ੍ਰੈਸਡ ਨਜ਼ਰ ਆ ਰਹੀ ਹੈ। ਤੇ ਉਹਦੇ ਨੀਚੇ ਬਿਲਕੁਲ ਉਹਨਾਂ ਨੇ ਉਹਦੇ ਇੱਕੋ ਹੀ ਲਾਈਨ ਦੇ ਵਿੱਚ ਉਹਦੀ ਇਸ ਚੀਜ਼ ਨੂੰ ਉਹਨਾਂ ਨੇ ਕਲੀਅਰ ਕਰ ਦਿੱਤਾ ਹੈ ਕਿ ये ਵਕਤ ਵੀ ਗੁਜ਼ਰ ਜਾਏਗਾ and this time will also pass। ਕਹਿਣ ਦਾ ਮਤਲਬ ਹੈ ਕਿ ਉਹਨਾਂ ਨੇ ਜ਼ਿੰਦਗੀ ਨੂੰ ਦੱਸਿਆ ਕਿ ਬੜੀ ਸਟ੍ਰੈਸਫੁਲ ਆ, ਸਟ੍ਰੈਸ ਨਾ ਲਓ, ਲਾਈਫ ਦੇ ਵਿੱਚ ਉਤਾਰ ਚੜ੍ਹਾਵ ਆਉਂਦੇ ਰਹਿੰਦੇ ਨੇ ਤੇ ਸਮਾਂ ਜਿਹੜਾ ਉਹ ਕਦੇ ਵੀ ਇੱਕੋ ਜਿਹਾ ਨਹੀਂ ਰਹਿੰਦਾ, ਉਹ ਲੰਘ ਜਾਂਦਾ, ਅੱਜ ਹੋਰ, ਕੱਲ੍ਹ ਹੋਰ, ਪਰਸੋਂ ਹੋਰ ਹੋ ਜਾਂਦਾ। ਅੱਗੇ ਵੱਧਦੇ ਵੱਧਦੇ ਅਸੀਂ ਫੇਰ ਗਏ ਹਾਂ ਅਸੀਂ ਇਸ park ਦੀ ਖੂਬਸੂਰਤੀ ਨੂੰ ਦੇਖਣ ਲਈ। ਮਨ ਰੁਕਦਾ ਨਹੀਂ ਸੀ, ਅੱਗੇ ਤੋਂ ਅੱਗੇ ਜਾਣ ਨੂੰ ਬਹੁਤ ਦਿਲ ਕਰ ਰਿਹਾ ਸੀ। ਤੁਸੀਂ ਦੇਖੋ, ਕਾਫੀ ਬੜੀ ਔਰ ਕਾਫੀ ਅੱਛੀ park ਹੈ। ਤੇ ਅੱਗੇ ਮੈਨੂੰ ਕਿਸੇ ਜਾਣਕਾਰ ਨੇ ਦੱਸਿਆ ਇਸ park ਦੇ ਕਿ ਅੱਗੇ ਬਹੁਤ ਸਾਰੀਆਂ ਜੜੀਆਂ ਬੂਟੀਆਂ ਨੇ, ਇਹੋ ਜਿਹੇ ਪੌਦੇ ਨੇ ਜਿਹੜੇ ਅਸੀਂ ਆਮ ਘਰਾਂ ਵਿੱਚ ਨਹੀਂ ਲਗਾਉਂਦੇ, ਪਰ ਉਹ ਲੱਗ ਜਾਂਦੇ ਨੇ। ਤੇ ਦੇਖੋ ਤੁਸੀਂ ਕਿੰਨਾ ਪਿਆਰਾ ਥੀਮ ਹੈ। ਔਰ ਇੱਕ ਵਾਰ ਫਿਰ ਤੋਂ ਇਹ ਜਿਹੜੇ ਤੁਹਾਨੂੰ rambha ਦੀ ਦਿਖਾਈ ਸੀਗੀ ਬੁੱਤ ਜਿਹੜਾ, ਦਰੱਖਤਾਂ ਨੂੰ ਇਹ ਸਾਰਿਆਂ ਨੂੰ ਤਰਾਸ਼ ਕੇ ਉਹਨਾਂ ਨੇ ਬਣਾਇਆ ਹੋਇਆ ਆਪਣਾ। ਜਦੋਂ ਵੀ ਉਹਨਾਂ ਨੂੰ ਸਮਾਂ ਮਿਲਦਾ, ਆਪਣੇ ਕੰਮਕਾਜ ਤੋਂ ਵਿਹਲੇ ਹੋ ਕੇ ਉਹ ਇਸੇ ਕੰਮ ਵਿੱਚ ਜੁਟ ਜਾਂਦੇ ਨੇ ਔਰ ਇਸ ਮਾਮਲੇ ਦੇ ਵਿੱਚ ਉਹਨਾਂ ਨੂੰ ਕਾਫੀ ਅਵਾਰਡ ਵੀ ਮਿਲੇ ਹੋਏ ਨੇ। ਤੇ ਕੋਸ਼ਿਸ਼ ਹੈ ਕਿ ਨੈਕਸਟ ਟਾਈਮ ਜਦੋਂ ਵੀ ਜਾਈਏ, ਅਸੀਂ ਡਾਕਟਰ ਨੰਦਾ ਜੀ ਨੂੰ ਤੁਹਾਡੇ ਰੂਬਰੂ ਜ਼ਰੂਰ ਕਰਾਈਏ। ਫਿਲਹਾਲ ਦੀ ਘੜੀ ਵਿੱਚ ਉਹਨਾਂ ਵੱਲੋਂ ਕੀਤੇ ਇਸ ਕੰਮ ਨੂੰ ਤੁਸੀਂ ਜ਼ਰੂਰ ਦੇਖੋ ਤੇ ਕੋਸ਼ਿਸ਼ ਕਰਿਓ ਜਦੋਂ ਵੀ ਕਦੇ ਲੁਧਿਆਣੇ ਆਏ ਤਾਂ ਇਸ park ਦੇ ਵਿੱਚੋਂ ਜੀ ਜ਼ਰੂਰ ਲੰਘ ਕੇ ਜਾਣਾ। ਬਹੁਤ ਕੁਛ ਅੱਛਾ ਦੇਖਣ ਨੂੰ, ਸਿੱਖਣ ਨੂੰ ਮਿਲਦਾ ਹੈ। ਤੇ ਬਾਕੀ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। Thank you so much guys. Video ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਬੜੀ ਇਨਫੋਰਮੇਟਿਵ ਜਾਣਕਾਰੀ ਹੈ ਤੁਹਾਡੇ ਵਾਸਤੇ। ਤੁਸੀਂ ਦੇਖੋ ਕਿੰਨੀਆਂ ਪਿਆਰੀਆਂ, ਕਿੰਨੀ ਮਿਹਨਤ ਦੇ ਨਾਲ ਬਣਾਈਆਂ ਹੋਈਆਂ ਤਸਵੀਰਾਂ ਨੇ ਇਹ ਮੂਰਤੀਆਂ। Thank you guys. Channel ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। Thank you so much.